ਦੇਖਦੇ ਆਂ ਚਾਚਾ ਉੱਠਿਆ ਕਿ ਨਾ। ਉੱਠ ਖੜਿਆ ਚਾਚਾ?
ਓ ਆ ਜਾ ਸ਼ੇਰਾ, ਆ ਜਾ, ਬਹਿ ਜਾ।
ਕਿਵੇਂ ਆ ਚਾਚਾ, ਉੱਠ ਖੜਿਆ? ਤੰਦਰਾ ਬੜਾ ਲੇਟ ਉੱਠਦਾ ਐਂ। ਤੜਕੇ ਦਾ ਮੈਂ ਚਾਰ ਗੇੜੇ ਮਾਰ ਗਿਆ।
ਓ ਹਾਂ ਵੀ ਸ਼ੇਰਾ, ਕੋਈ ਕੰਮ ਆਇਆ ਸੀ? ਸੁੱਖ ਤਾਂ ਹੈ?
ਹਾਂ, ਹੈ ਤਾਂ ਚਾਚਾ ਸਭ ਠੀਕ ਐ। ਚਾਚੀ ਕਿਵੇਂ ਮੂੰਹ ਜਿਹਾ ਮੋਟਾ ਕਰੀ ਬੈਠੀ ਐ?
ਓ ਕੁਛ ਨਹੀਂ ਸ਼ੇਰਾ, ਇਹ ਤਾਂ ਊਈਂ ਸੂਈ ਲਾਲ ਟਿੱਕੇ ਤੇ ਰੱਖਦੀ ਐ, ਕਲੇਸ਼ਣ ਤੀਵੀਂ।
ਨਾ ਕਲੇਸ਼ਣ ਮੈਂ ਆਂ, ਹੈਂ? ਆਪ ਸਾਰਾ ਦਿਨ ਮੰਜੇ ਤੋੜੀ ਜਾਂਦਾ ਰਹਿੰਦਾ। ਸਾਰਾ ਦਿਨ ਖਾ ਲਈ ਭੁੱਕੀ, ਬਣਾ ਲਾ ਚਾਹ, ਧਰ ਲਾ ਚਾਹ। ਗਾਹਾਂ ਇੱਥੇ ਕੀ ਬੂਰੀ ਬੱਝੀ ਹੋਈ ਆ? ਆ ਮੁੱਲ ਦਾ ਦੁੱਧ ਆ ਜਾਏ ਖਾਣੇ ਦਾ। ਆ ਦੋਜੀ ਵੀ ਨਿਰਾ ਪਾਣੀ ਪਾ ਕੇ ਦੇ ਕੇ ਜਾਂਦਾ, ਸੁੱਤਾ ਰਹਿਣਾ।
ਓਏ ਤੂੰ ਚਾਹ ਪੀਏਗਾ ਸ਼ੇਰਾ?
ਪਿਆ ਤਾਂ ਦਿੱਤੀ ਚਾਚੀ ਨੇ, ਮਿੱਠਾ ਥੋੜ੍ਹਾ ਜਿਹਾ ਤੇਜ਼ ਸੀਗਾ।
ਬਹਿ ਜਾ ਭਾਈ ਭੋਲੇ, ਧਰਦੀ ਆ ਮੈਂ ਚਾਹ। ਇਹਦੇ ਨਾਲ ਤਾਂ ਮੇਰਾ ਚੱਲਦਾ ਹੀ ਰਹਿੰਦਾ ਨਿੱਤ ਦਾ ਕੁੱਤ ਕਲੇਸ਼।
ਬਸ ਬਸ ਚਾਚੀ, ਚਾਹ ਤਾਂ ਮੈਂ ਹੁਣੀ ਪੀ ਕੇ ਆਇਆਗਾ।
ਓਏ ਬਹਿ ਜਾ।
ਤੂੰ ਚਾਚਾ ਮੇਰਾ ਕੰਮ ਕਰ, ਮੈਂ ਜਾਣਾ ਹੈ।
ਓ ਮੇਰੀ ਗੱਲ ਸੁਣ, ਕੰਜਰ ਦੇ ਪੁੱਤਾ, ਤੇਰੇ ਬਹਾਨੇ ਨਾਲ ਮੈਨੂੰ ਮਿਲ ਜੂ ਭੋਰਾ ਚਾਹ।
ਚੱਲ ਬੈਠਾ ਚਾਚਾ, ਕੋਈ ਨਾ, ਪੀ ਕੇ ਜਾਊਂ ਹੁਣ ਮੈਂ।
ਹੁਣ ਨਾਲੇ ਕੰਮ ਦੱਸ, ਤੇਰਾ ਕੀ ਕੰਮ ਹੈ?
ਓ ਚਾਚਾ, ਮੈਂ ਸਲਾਹ ਲੈਣੀ ਸੀ ਤੈਥੋਂ ਇੱਕ।
ਮੈਥੋਂ?
ਹਾਂ।
ਤੈਂ ਕੋਈ ਮੱਝ ਮੁੱਝ ਲੈਣੀ ਆ ਓਏ?
ਮੱਝ ਨਹੀਂ ਚਾਚਾ, ਥੋੜ੍ਹਾ ਪਰਦੇ ਵਾਲਾ ਕੰਮ ਹੈ, ਲੈ ਕੰਨ ਕਰ ਤੈਨੂੰ ਦੱਸਾਂ। ਆਹ ਕੰਮ ਹੈ।
ਅੱਛਾ, ਅੱਛਾ।
ਆਹ ਕੰਮ ਕਰ ਮੇਰਾ।
ਘਾਚਾ ਮਾਚਾ ਹੋ ਗਿਆ ਹੈ ਓਏ। ਓ ਫਿਰ ਫਿਕਰ ਕਿਉਂ ਕਰਦਾ? ਮੈਂ ਪੁਰਾਣਾ ਵੈਦ ਆਂ। ਲੈ, ਲਿਖ ਫਿਰ ਨੁਕਤਾ। ਆ ਮੋਬਾਈਲ ਜੇ ਤੀ ਲਿਖ ਲਾ।
ਲੈ ਦੱਸੋ ਚਾਚਾ, ਲੈ ਮੈਂ ਲਿਖਦਾ।
ਹਾਂ, ਲੈ, ਇੱਧਰ ਆ, ਇੱਧਰ ਆ।
ਹਾਂ, ਠੀਕ ਆ ਚਾਚਾ, ਲੈ ਇਹ ਤਾਂ ਲਿਖ ਲਿਆ। ਆਹੀ ਕਰਨਾ ਸਾਰਾ ਕੰਮ?
ਹੁਣ ਗੱਲ ਸੁਣ।
ਹਾਂ, ਦੱਸ।
ਇਹ ਦੇਣਾ ਕਿਵੇਂ, ਸੁਣ ਮੇਰੀ ਗੱਲ।
ਸੁਣਾਓ।
1 ਲੀਟਰ ਪਾਣੀ ਲੈ ਲਈਂ।
ਠੀਕ ਹੈ ਜੀ।
1 ਲੀਟਰ ਪਾਣੀ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਪਾ ਦੀਂ।
ਠੀਕ ਹੈ ਜੀ।
ਜਦੋਂ ਪਾਣੀ ਚੌਥਾ ਹਿੱਸਾ ਰਹਿ ਗਿਆ ਨਾ, ਦੇ ਦੀਂ।
ਹਾਂਜੀ। ਠੀਕ ਹੈ ਜੀ।
ਤੇਰਾ ਘਾਚਾ ਮਾਚਾ ਓਕੇ ਹੋ ਜੂ।
ਲੈ ਚਾਚਾ, ਫਿਰ ਮੈਂ ਹੁਣੀ ਜਾਨਾ ਪੰਸਾਰੀ ਦੇ।
ਬਹਿ ਜਾ ਭੋਲੇ, ਮੈਂ ਚਾਹ ਲੈ ਕੇ ਆਉਣੀ ਆ, ਬਣਾ ਲਈ ਚਾਹ।
ਕੀ ਪੁੱਠੀਆਂ ਸਲਾਹਾਂ ਦੇਈ ਜਾਂਦਾ ਜਵਾਕ ਨੂੰ? ਕੀ ਆ ਤੇਰਾ ਘਾਚਾ ਮਾਚਾ?
ਉਹ ਕੁਛ ਨਹੀਂ, ਇਹ ਤਾਂ ਠੰਡ ਲੱਗ ਗਈ ਜਵਾਕ ਨੂੰ, ਥੋੜਾ ਜਿਹਾ ਨੁਕਤਾ ਲਿਖਿਆ ਆ।
ਠੰਡ? ਕੁੱਤ ਖਾਣੇ ਦੀ ਅੱਗ ਤਾਂ ਲੱਗੀ ਜਾਂਦੀ ਆ।
ਓਹੋ, ਉਹ ਸਿਆਣੇ ਕਹਿੰਦੇ ਆ ਠੰਡ ਆਉਂਦੀ ਜਾਂ ਜਾਂਦੀ ਮਾਂਜਦੀ ਐ। ਇਹ ਮਾਂਜ ਤਾਂ ਬਸ ਜਾਂਦੀ ਜਾਂਦੀ ਨੇ, ਮਾਂਜ ਕੀ ਕੰਜਰ ਦਾ ਪੁੱਤ ਜਮੀ ਰਗੜਤਾ।
ਨਾ ਨਾ, ਮੈਨੂੰ ਤਾਂ ਕੋਈ ਗੱਲ ਹੋਰ ਲੱਗਦੀ ਆ, ਜਿਹੜਾ ਤੁਸੀਂ ਇੱਕ ਦੂਜੇ ਦੇ ਕੰਨਾਂ 'ਚ ਗੱਲਾਂ ਕਰਦੇ ਹੋ।
ਉਹ ਕੰਜਰ ਦੀਆਂ ਕਮਲੀਏ, ਕਈ ਵਾਰੀ ਬੁੜੀਆਂ ਸਾਹਮਣੇ ਨਹੀਂ ਵੀ ਦੱਸਣ ਵਾਲੀ ਗੱਲ ਹੁੰਦੀ ਕੋਈ।
ਨਾ ਹੁਣ ਤਾਂ ਕਹਿੰਦਾ ਸੀ ਮੈਂ ਠੰਡ ਦੀ ਦਵਾਈ ਦਿੱਤੀ ਆ। ਬੇ ਭੋਲਿਆ, ਬੇ ਇਹ ਕਿਹੜਾ ਵੈਦ ਆ? ਬੇ ਇਹਦੀ ਦਵਾਈ ਨਾਲ ਤੇਰਾ ਘਾਚਾ ਮਾਚਾ ਨਾ ਵੱਧ ਜੇ। ਬੇ ਭਾਈ, ਮੈਨੂੰ ਤਾਂ ਤੇਰੇ ਤੇ ਵੀ ਸ਼ੱਕ ਜਿਹਾ ਹੋਈ ਜਾਂਦਾ, ਕਿਤੇ ਹੋਰ ਗੱਲ ਤਾਂ ਨਹੀਂ?
ਨਹੀਂ ਨਹੀਂ ਚਾਚੀ, ਬਸ ਇਹ ਤਾਂ।
ਉਹ 10 ਮਿੰਟ ਪਹਿਲਾਂ ਤਾਂ ਭੋਲੇ ਕਨੀ ਵੋਟ ਪਾਈ ਜਾਂਦੀ ਸੀ ਵੀ ਬਾਹਲਾ ਚੰਗਾ ਬੰਦਾ, ਹੁਣ 10 ਮਿੰਟਾਂ ਬਾਅਦ ਇਹ ਜਵਾਕ ਖਰਾਬ ਹੋ ਗਿਆ।
ਲੈ ਵੀ ਭੋਲਿਆ, ਇੱਥੇ ਤਾਂ ਕੰਮ ਖਰਾਬ ਹੀ ਆ, ਟੱਪ ਚੱਲ।
ਹਾਏ ਵੇ ਰੱਬਾ, ਮੈਨੂੰ ਤਾਂ ਲੱਗਦਾ ਇਹ ਕੋਈ ਨਾ ਕੋਈ ਪਾਉਣਗੇ ਪੰਗਾ। ਮੈਨੂੰ ਤਾਂ ਮੁੰਡਾ ਜਿਹਾ ਵੀ ਚੰਗਾ ਨਹੀਂ ਲੱਗਦਾ, ਆਂਡਲ ਜਿਹਾ। ਹਾਏ ਰੱਬਾ, ਇਹੋ ਜਿਹੇ ਕੰਜਰ ਕਲੇਸ਼ ਨਾਲੋਂ ਤਾਂ ਤੂੰ ਮੈਨੂੰ ਚੱਕ ਹੀ ਲੈ, ਆਹ ਕੰਜਰ ਨਾਲੋਂ ਮੇਰਾ ਖਹਿੜਾ ਛੁੱਟ ਜੇ।
ਹੈਂ ਕੰਜਰ ਦੀ, ਉਹ ਤੂੰ ਕਾਹਨੂੰ ਮਰ ਜੇ, ਮੈਂ ਹੀ ਰੰਡਾ ਹੋ ਜਾ।
ਲੈ ਦੁਬਾਰੇ ਫੇਰ ਮੈਨੂੰ ਮਾਰ ਗਿਆ, ਮੈਨੂੰ ਹੀ ਮਾਰਤਾ ਕੰਜਰ ਨੇ, ਮੈਨੂੰ ਹੀ ਮਾਰਤਾ।
ਕਰਤਾ ਉਹੀ ਕੰਮ ਬੇਬੇ। ਹਾਏ ਮੇਰਾ ਭੋਲੂ, ਕਿੱਥੇ ਗਿਆ ਮੇਰਾ ਭੋਲੂ? ਕੌਣ ਲੈ ਗਿਆ ਉਹਨੂੰ? ਮੈਨੂੰ ਪੱਕਾ ਪਤਾ ਵੀ ਉਹੀ ਲੈ ਕੇ ਗਏ ਹੋਣਗੇ।
ਨੀ ਚੁੱਪ ਕਰ, ਬੱਚੀ ਬਣੀ ਆ ਭੋਲੂ ਦੀ। ਕੋਈ ਨਾ, ਆ ਦੂਜੀ ਮੱਝ ਸੂਣ ਵਾਲੀ ਆ, ਨਾਲੇ ਸੁੱਖ ਮੰਗ ਐਤਕੀ ਕੱਟੀ ਹੋਵੇ। ਆ ਤੇਰੇ ਭੋਲੂ ਦੇ ਚੱਕਰ 'ਚ ਨਾ ਆਈ ਵਾਰ ਮੱਝਾਂ ਕੱਟੇ ਤੇ ਕੱਟਾ, ਕੱਟੇ ਤੇ ਕੱਟਾ ਦੇਈ ਜਾਂਦੀਆਂ ਨੇ।
ਬੇਬੇ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਕਿ ਤੁਸੀਂ ਨੂੰਹਾਂ ਤੋਂ ਤਾਂ ਮੁੰਡੇ ਭਾਲਦੇ ਹੋ ਤੇ ਮੱਝਾਂ ਤੋਂ ਕੁੜੀਆਂ। ਮੈਨੂੰ ਤਾਂ ਇਹ ਨਹੀਂ ਪਤਾ ਕਿ ਤੁਹਾਨੂੰ ਸਮਝ ਕਿੱਦੇ ਆਊਗੀ।